ਨਿੱਕੇ ਹੁੰਦਿਆਂ ਤੋਂ ਅਸੀਂ ਇਹ ਗੱਲ ਕਹਿੰਦੇ ਹੁੰਦੇ ਸੀ ਕਿ ਘੋੜੇ ਵਾਲੀ ਬੱਸ ਤੇ ਜਾਣਾ, ਪਰ ਅੱਜ ਉਸ ਬੱਸ ਨੂੰ ਅਸੀਂ ਘੋੜੇ ਵਾਂਗੂ ਘੱਟ ਵੇਖਦੇ ਹਾਂ। ਆ ਗਈ ਰੋਡਵੇਜ਼ ਦੀ ਲਾਰੀ ਤੇ ਨਾ ਕੋਈ ਸ਼ੀਸ਼ਾ ਤੇ ਨਾ ਕੋਈ ਬਾਰੀ, ਇਹ ਅਸੀਂ ਗਾਣਾ ਸਰਦੂਲ ਸਿਕੰਦਰ ਹੋਰਾਂ ਦਾ ਸੁਣਦੇ ਹੁੰਦੇ ਸੀ, ਪਰ ਅੱਜ ਉਸੇ ਰੋਡਵੇਜ਼ ਦੀ ਲਾਰੀ ਦਾ ਬੁਰਾ ਹਾਲ ਕਿਵੇਂ ਆ, ਮੁਲਾਜ਼ਮ ਦੱਸਦੇ ਆ, ਕੰਟਰੈਕਟ ਵਾਲੇ, ਆਊਟਸੋਰਸ ਵਾਲੇ, ਕੱਚੇ ਮੁਲਾਜ਼ਮ ਜਿਹੜੇ ਪੱਕੇ ਨਹੀਂ ਕੀਤੇ ਜਾ ਰਹੇ ਉਹ ਵੀ ਦੱਸਦੇ ਆ, ਤੇ ਜਿਹੜੇ ਲੋਕ ਵਿੱਚ ਸਫ਼ਰ ਕਰਦੇ ਉਹ ਵੀ ਦੱਸਦੇ ਆ। ਮੁਲਾਜ਼ਮ ਇਹ ਦੱਸਦੇ ਜੀ ਕਿ ਸਾਡੀਆਂ ਮੰਗਾਂ ਪੂਰੀਆਂ ਨਹੀਂ ਹੋ ਰਹੀਆਂ, ਤੇ ਲੋਕ ਇਹ ਗੱਲ ਦੱਸਦੇ ਆ, ਤੇ ਸਾਨੂੰ ਵੀ ਇਸ ਗੱਲ ਦਾ ਪਤਾ ਕਿ ਰੋਡਵੇਜ਼ ਦਾ ਮਤਲਬ ਹੈਗਾ ਜੀ ਹੁਣ ਪਾਸ ਵਾਲੀ ਬੱਸ, ਰੋਡਵੇਜ਼ ਦਾ ਮਤਲਬ ਹੈਗਾ ਜੀ ਆਧਾਰ ਕਾਰਡ ਵਾਲੀ ਮੁਫਤ ਦੇ ਸਫ਼ਰ ਵਾਲੀ ਬੱਸ। ਮਗਰ ਮਗਰ ਰੋਡਵੇਜ਼ ਦੀ ਬੱਸ ਜਿਹੜੀ ਆ ਖਾਲੀ ਤੁਰੀ ਜਾਂਦੀ ਹੁੰਦੀ ਆ ਜਾਂ ਸਿਰਫ ਬੀਬੀਆਂ ਨਾਲ ਭਰੀ ਹੁੰਦੀ ਆ, ਤੇ ਮੂਹਰੇ ਮੂਹਰੇ ਤੇ ਉਹਦੇ ਪਿੱਛੇ ਪਿੱਛੇ ਪ੍ਰਾਈਵੇਟ ਬੱਸਾਂ ਜਿਹੜੀਆਂ ਉਹ ਨੱਕੋ ਨੱਕ ਭਰੀਆਂ ਜਾਂਦੀਆਂ ਹੁੰਦੀਆਂ। ਰੋਡਵੇਜ਼ ਦਾ ਬੁਰਾ ਹਾਲ ਕਿਉਂ ਹੋ ਗਿਆ, ਬੁਰੇ ਹਾਲ ਤੇ ਬੌਂਕੇ ਦਿਹਾੜੇ ਕਿਉਂ ਹੋ ਗਏ, ਇਹਦੇ ਪਿੱਛੇ ਵੱਖੋ ਵੱਖਰੇ ਕਾਰਨ ਆ। ਜਿਹੜੀ ਵੀ ਸਰਕਾਰ ਆਉਂਦੀ ਆ ਉਹ ਇਹ ਗੱਲ ਕਹਿੰਦੀ ਆ ਕਿ ਅਸੀਂ ਪਾਵਰਕਾਮ ਡਿਪਾਰਟਮੈਂਟ ਨੂੰ ਬਚਾਉਣ ਦੇ ਲਈ ਤੇ ਮਜ਼ਬੂਤ ਕਰਨ ਦੇ ਲਈ ਤੇ ਅਸੀਂ ਰੋਡਵੇਜ਼ ਨੂੰ ਮਜ਼ਬੂਤ ਕਰਨ ਦੇ ਲਈ ਕੋਈ ਕਸਰ ਨਹੀਂ ਬਾਕੀ ਛੱਡੀ, ਪਰ ਹੁੰਦਾ ਕੀ ਆ? ਅੱਜ ਪੰਜਾਬ ਦੇ ਵਿੱਚ ਪਾਵਰਕਾਮ ਦਾ ਕੀ ਹਾਲ ਆ ਤੇ ਰੋਡਵੇਜ਼ ਦਾ ਕੀ ਹਾਲ ਆ, ਕਦੇ ਆਰਥਿਕ ਅੰਕੜੇ ਕੱਢ ਕੇ ਦੇਖਿਓ। ਕੱਲ੍ਹ ਮੈਂ ਇੱਕ ਰਿਪੋਰਟ ਪੜ੍ਹੀ, ਉਹਦੇ 'ਚ ਦੱਸਿਆ ਗਿਆ ਸੀ ਕਿ ਪੂਰੇ ਭਾਰਤ ਦੇ ਵਿੱਚੋਂ ਪੰਜਾਬ ਇਸ ਵੇਲੇ ਪਹਿਲੇ ਨੰਬਰ ਦੇ ਉੱਤੇ ਆ ਕੁੱਲ ਮਾਲੀਏ ਦੀ ਸਬਸਿਡੀ ਵਰਤਣ ਦੇ ਉੱਤੇ, ਯਾਨੀ ਕਿ ਜਿੰਨਾ ਕੁੱਲ ਇੱਥੇ ਮਾਲੀਆ ਇਕੱਠਾ ਹੁੰਦਾ ਵੱਖ-ਵੱਖ ਸੋਰਸ ਤੋਂ, ਉਹਦੇ ਵਿੱਚੋਂ 21% ਹਿੱਸਾ ਤਾਂ ਇਕੱਲੀ ਸਬਸਿਡੀ ਦੇ ਉੱਤੇ ਖਰਚ ਕਰ ਦਿੱਤਾ ਜਾਂਦਾ। ਉਹ 21% ਸਬਸਿਡੀ ਦੇ ਵਿੱਚੋਂ ਸਭ ਤੋਂ ਵੱਧ ਬਿਜਲੀ ਸਬਸਿਡੀ ਤੇ ਖਰਚਿਆ ਜਾਂਦਾ, ਤੇ ਬਿਜਲੀ ਸਬਸਿਡੀ ਤੇ ਤਾਂ ਖਰਚਿਆ ਜਾਂਦਾ ਤਾਂ ਜੋ ਲੋਕਾਂ ਦੀਆਂ ਵੋਟਾਂ ਨਾਲ ਜੁੜੀਆਂ ਰਹਿਣ। ਜਿਹੜੀਆਂ ਚਾਟਾਂ ਸਰਕਾਰ ਨੇ ਲੋਕਾਂ ਨੂੰ ਲਾਈਆਂ, ਇਹ ਚਾਹੁੰਦੀ ਹੋਈ ਵੀ ਸਰਕਾਰ ਭਾਵੇਂ ਇਹ ਹੋਵੇ ਤੇ ਭਾਵੇਂ ਕੋਈ ਹੋਰ ਸਰਕਾਰ ਹੋਵੇ, ਇਹ ਬੰਦ ਨਹੀਂ ਕਰ ਸਕਦੀ। ਕੈਪਟਨ ਅਮਰਿੰਦਰ ਸਿੰਘ ਨੇ ਮੁਫਤ ਦੀ ਬੱਸ ਵਾਲਾ ਸਫ਼ਰ ਵਾਲਾ ਰਿਵਾਜ ਪਾਇਆ, ਇਹ ਹੁਣ 5 ਸਾਲ ਚੱਲੂ। ਜੇ ਇਹੀ ਸਰਕਾਰ ਫੇਰ ਆ ਗਈ ਫੇਰ ਵੀ 5 ਸਾਲ ਚੱਲੂ, ਜੇ ਇਹਦੀ ਥਾਂ ਤੇ ਕੋਈ ਹੋਰ ਆ ਗਈ ਤਾਂ ਵੀ 5 ਸਾਲ ਚੱਲੂ। ਇਹ ਮਗਰੋਂ ਗੱਲ ਲਹਿਣੀ ਨਹੀਂ। ਜਿਵੇਂ ਕਿ ਟਿਊਬਵੈੱਲਾਂ ਵਾਲੀ ਬਿਜਲੀ ਮੁਫਤ ਆ, ਉਹ 100 ਏਕੜ ਵਾਲੇ ਨੂੰ ਵੀ ਮੁਫਤ ਆ, ਉਹ 1 ਏਕੜ ਵਾਲੇ ਨੂੰ ਵੀ ਮੁਫਤ ਆ, 20 ਮੋਟਰਾਂ ਵਾਲੇ ਨੂੰ ਵੀ ਮੁਫਤ ਆ ਤੇ 1 ਏਕੜ ਵਾਲੇ ਨੂੰ, ਇੱਕ ਮੋਟਰ ਵਾਲੇ ਨੂੰ ਵੀ ਮੁਫਤ ਆ। ਮਤਲਬ ਇਹ ਆ ਵੀ ਜਿਹੜੀ ਵੀ ਸਰਕਾਰ ਇਸ ਗੱਲ ਦੇ ਉੱਤੇ ਕੱਟ ਲਾਊਗੀ, ਉਹਦਾ ਕੰਮ ਹੋ ਗਿਆ। ਹੁਣ 1000 ਰੁਪਏ ਵਾਲੀ ਜੇਕਰ ਪਿਰਤ ਪੈ ਜਾਂਦੀ ਆ, ਤੇ ਜੇ ਇਹੀ ਸਰਕਾਰ ਆ ਗਈ ਤੇ ਇਹਨੂੰ ਵੀ ਦੇਣੇ ਪੈਣੇ, ਜੇ ਕੋਈ ਹੋਰ ਆਈ ਤਾਂ ਉਹਨੂੰ ਵੀ ਦੇਣੇ ਪੈਣੇ। ਯਾਨੀ ਕਿ ਮੁਫਤ ਦੀਆਂ ਚਾਟਾਂ ਦੇ ਵਿੱਚ ਪੰਜਾਬ ਦਾ ਆਰਥਿਕ ਉਜਾੜਾ ਕਿੰਨਾ ਹੋ ਗਿਆ। ਸਮੇਂ-ਸਮੇਂ ਦੇ ਉੱਤੇ ਰਿਪੋਰਟਾਂ ਆਉਂਦੀਆਂ, ਪਰ ਲੋਕ ਵੀ ਭੁੱਲ ਜਾਂਦੇ ਆ, ਮੀਡੀਆ ਵੀ ਭੁੱਲ ਜਾਂਦਾ, ਵਿਰੋਧੀ ਧਿਰ ਵੀ ਭੁੱਲ ਜਾਂਦੀ ਤੇ ਸੱਤਾਧਾਰੀ ਧਿਰ ਵੀ। ਹੁਣ ਇਸ ਵੇਲੇ ਪੰਜਾਬ ਰੋਡਵੇਜ਼ ਦੇ ਕੱਚੇ ਮੁਲਾਜ਼ਮ ਆ ਜਿਹੜੇ ਕੰਟਰੈਕਟ ਵਾਲੇ ਜਾਂ ਆਊਟਸੋਰਸ ਮੁਲਾਜ਼ਮ ਆ, ਉਹ ਹੜਤਾਲ ਦੇ ਉੱਤੇ ਆ। ਉਹਨਾਂ ਨੇ ਆਪਦੇ ਤੇ ਤੇਲ ਪਾ ਕੇ ਅੱਗ ਵੀ ਲਾਈ, ਕੋਈ ਤੇਲ ਦੀ ਬੋਤਲ ਲੈ ਕੇ ਪਾਣੀ ਵਾਲੀ ਟੈਂਕੀ ਦੇ ਉੱਤੇ ਵੀ ਚੜ੍ਹਿਆ, ਕਿਸੇ ਥਾਂ ਦੇ ਉੱਤੇ ਪੁਲਿਸ ਮੁਲਾਜ਼ਮਾਂ ਨਾਲ ਧੱਕਾ ਮੁੱਕੀ ਵੀ ਹੋਇਆ। ਉਹ ਕਿਉਂ ਹੋਇਆ? ਕਿਉਂਕਿ ਇਸ ਵੇਲੇ ਸਰਕਾਰ ਦੇ ਵੱਲੋਂ ਟੈਂਡਰ ਜਾਰੀ ਕੀਤਾ ਗਿਆ ਜਿਹੜੀਆਂ ਰੋਡਵੇਜ਼ ਦੀਆਂ ਬੱਸਾਂ ਇਹਨੂੰ ਕਿਲੋਮੀਟਰ ਸਕੀਮ ਦੇ ਵਿੱਚ ਪਾਉਣ ਦੇ ਲਈ। ਜਦੋਂ ਇਹ ਬੱਸਾਂ ਕਿਲੋਮੀਟਰ ਸਕੀਮ ਦੇ ਵਿੱਚ ਪੈ ਗਈਆਂ, ਤਾਂ ਜਿਹੜੇ ਵੱਡੇ ਵੱਡੇ ਕਾਰਪੋਰੇਟ ਘਰਾਣੇ ਆ ਜਾਂ ਜਿਹੜੇ ਅਮੀਰ ਬੰਦੇ ਆ ਜਾਂ ਜਿਨ੍ਹਾਂ ਦੀ ਸਰਕਾਰ ਨਾਲ ਪਿੱਠ ਲੱਗਦੀ ਆ, ਉਹਨਾਂ ਨੂੰ ਬੱਸਾਂ ਮਿਲ ਜਾਣੀਆਂ ਵੀ ਭਾਈ ਤੁਹਾਡੇ ਕੋਲੋਂ ਅਸੀਂ ਉੱਕੇ ਪੁੱਕੇ ਇੰਨੇ ਪੈਸੇ ਲਵਾਂਗੇ ਪ੍ਰਤੀ ਕਿਲੋਮੀਟਰ ਦੇ ਹਿਸਾਬ ਨਾਲ, ਤੁਹਾਡੀ ਬੱਸ ਦੇ ਵਿੱਚ 52 ਦੀਆਂ 52 ਸੀਟਾਂ ਭਰਨ, ਤੁਸੀਂ 52 ਦੀ ਥਾਂ ਦੇ ਉੱਤੇ 68 ਬਿਠਾਓ, ਤੁਸੀਂ ਉਹਦੇ ਵਿੱਚ ਇੱਕ ਸਵਾਰੀ ਬਿਠਾਓ, ਅਸੀਂ ਉੱਕੇ ਪੁੱਕੇ ਇੰਨੇ ਪੈਸੇ ਲੈਣੇ ਆ। ਮਤਲਬ ਇਹ ਆ ਕਿ ਵਾਜੇ ਵੱਜੇ ਪਏ ਜਿਹੜੇ ਵਿਭਾਗ ਦੇ, ਉਹਨੂੰ ਬਚਾਉਣ ਦੇ ਲਈ ਸਰਕਾਰ ਹੁਣ ਅੱਗੇ ਵੰਡੂਗੀ ਵੀ ਭਾਈ ਆਹ ਹੁਣ ਤੁਸੀਂ ਲੈ ਲਓ। ਇਹ ਵੀ ਇੱਕ ਤਰੀਕੇ ਦੇ ਨਾਲ ਰੋਡਵੇਜ਼ ਦਾ ਨਿੱਜੀਕਰਨ ਆ, ਯਾਨੀ ਕਿ ਘੋੜੇ ਵਾਲੀ ਬੱਸ ਤੋਂ ਘੋੜਾ ਲਾਹੁਣ ਦੀ ਤਿਆਰੀ ਆ। ਦੂਜੀ ਗੱਲ ਇਹ ਆ ਕਿ ਮੁਲਾਜ਼ਮਾਂ ਦੀਆਂ ਤਿੰਨ ਮੰਗਾਂ। ਉਹ ਕਹਿੰਦੇ ਜੀ ਇੱਕ ਤਾਂ ਇਹ ਕਿਲੋਮੀਟਰ ਸਕੀਮ ਵਾਲਾ ਟੈਂਡਰ ਰੱਦ ਕੀਤਾ ਜਾਵੇ, ਦੂਜਾ ਕੱਚਿਆਂ ਨੂੰ ਪੱਕੇ ਕੀਤਾ ਜਾਵੇ, ਜਿਹੜੇ ਆਊਟਸੋਰਸ ਮੁਲਾਜ਼ਮ ਆ ਉਹਨਾਂ ਨੂੰ ਮਹਿਕਮੇ ਦੇ ਵਿੱਚ ਲਿਆਂਦਾ ਜਾਵੇ, ਮਹਿਕਮੇ ਦੇ ਵਿੱਚ ਭਰਤੀ ਕੀਤਾ ਜਾਵੇ। ਸਰਕਾਰ ਇਹਨਾਂ ਤਿੰਨਾਂ ਗੱਲਾਂ ਤੋਂ ਘੇਸਲ ਲੰਮੇ ਸਮੇਂ ਤੋਂ ਮਾਰ ਰਹੀ ਆ। ਵੈਸੇ ਰੋਡਵੇਜ਼ ਮੁਲਾਜ਼ਮਾਂ ਦੀਆਂ ਹੜਤਾਲਾਂ ਜਿਹੜੀਆਂ ਉਹ ਮਜ਼ਾਕ ਜਿਹਾ ਬਣ ਕੇ ਰਹਿ ਗਈਆਂ। ਉਹ ਕਹਿੰਦੇ ਜੀ ਕਿ ਅਸੀਂ ਸਰਕਾਰ ਦੇ ਖਿਲਾਫ ਸੰਘਰਸ਼ ਕਰਾਂਗੇ, ਅਸੀਂ ਚੱਕਾ ਜਾਮ ਕਰਾਂਗੇ, ਅਸੀਂ ਰੋਡਵੇਜ਼ ਦੀਆਂ ਬੱਸਾਂ ਤੋਰਨੀਆਂ ਨਹੀਂ ਤੇ ਇੰਨੀ ਤਰੀਕ ਨੂੰ ਅਸੀਂ ਸੰਘਰਸ਼ ਕਰਨਾ। ਇੱਕ ਰਾਤ ਪਹਿਲਾਂ ਹੁਕਮ ਆਉਂਦਾ, ਸੁਨੇਹਾ ਆਉਂਦਾ ਕਿ ਭਾਈ ਤੁਹਾਡੇ ਮਸਲੇ ਹੱਲ ਕਰਨ ਦੇ ਲਈ ਮੀਟਿੰਗ ਫਲਾਣੇ ਮੰਤਰੀ ਨਾਲ ਹੋਊਗੀ। ਇਹ ਜਿਹੜੇ ਮੁਲਾਜ਼ਮ ਆ ਰੋਡਵੇਜ਼ ਦੇ, ਇਹ ਕਹਿੰਦੇ ਨੇ ਜੀ ਕਿ ਅਸੀਂ ਅਣਮਿੱਥੇ ਸਮੇਂ ਵਾਸਤੇ ਹੜਤਾਲ ਟਾਲੀ। ਉਹ ਜਦੋਂ ਤਰੀਕ ਦੇ ਉੱਤੇ ਫੇਰ ਨਹੀਂ ਗੱਲ ਬਣਦੀ, ਕੋਈ ਮੀਟਿੰਗ ਨਹੀਂ ਕਰਦਾ, ਇਹ ਫੇਰ ਐਲਾਨ ਕਰਦੇ, ਸਰਕਾਰ ਚੋਗਾ ਫੇਰ ਪਾ ਦਿੰਦੀ ਆ। ਇਹ ਫੇਰ ਪਿੱਛੇ ਹਟਦੇ, ਫੇਰ ਅੱਗੇ ਵਧਦੇ, ਸਰਕਾਰ ਫੇਰ ਚੋਗਾ ਪਾ ਦਿੰਦੀ ਆ। ਇਸ ਤਰੀਕੇ ਨਾਲ ਝਕਾਨੀਆਂ ਦਿੱਤੀਆਂ ਜਾ ਰਹੀਆਂ। ਪਰ ਜਦੋਂ ਹੁਣ ਹੜਤਾਲ ਦੇ ਉੱਤੇ ਮੁਲਾਜ਼ਮ ਗਏ ਹੋਏ ਆ, ਤਾਂ ਮੁਲਾਜ਼ਮਾਂ ਦੇ ਨਾਲ ਕੀ ਕੀਤਾ ਗਿਆ? ਸਾਰਿਆਂ ਨੂੰ ਹੀ ਸਸਪੈਂਡ ਕਰ ਦਿੱਤਾ ਗਿਆ। ਜਿਹੜੇ ਕਿ ਹੜਤਾਲੀ ਮੁਲਾਜ਼ਮ ਆ, ਉਹਨਾਂ ਸਾਰਿਆਂ ਨੂੰ ਸਸਪੈਂਡ ਕਰ ਦਿੱਤਾ ਗਿਆ। ਤੇ ਕਿਹਾ ਪਤਾ ਕੀ ਗਿਆ? ਕਹਿੰਦੇ ਜੀ ਤੁਹਾਡਾ ਇਹ ਧਰਨਾ ਪ੍ਰਦਰਸ਼ਨ ਨਜਾਇਜ਼ ਹੈ, ਤੁਸੀਂ ਇਨਲੀਗਲ ਕਰ ਰਹੇ ਹੋ, ਤੁਹਾਡਾ ਇਹ ਜਾਇਜ਼ ਨਹੀਂ ਆ। ਕਿਹੜੀ ਪਾਰਟੀ ਦੀ ਸਰਕਾਰ ਐਸੀ ਹੋਈ ਅੱਜ ਤੱਕ ਜਿਹਨੇ ਇਹ ਗੱਲ ਕਹੀ ਹੋਵੇ ਕਿ ਸਾਡੇ ਖਿਲਾਫ ਜਿਹੜਾ ਧਰਨਾ ਲਾਇਆ ਗਿਆ ਇਹ ਜਾਇਜ਼ ਆ? ਜੇਕਰ ਜਾਇਜ਼ ਕੰਮ ਹੋਣ ਤਾਂ ਧਰਨੇ ਲੱਗਦੇ ਹੀ ਨਹੀਂ। ਧਰਨੇ ਪ੍ਰਦਰਸ਼ਨ ਹੁੰਦੇ ਹੀ ਉਦੋਂ ਆ, ਐਜੀਟੇਸ਼ਨ ਹੁੰਦੀਆਂ ਉਦੋਂ ਆ ਜਦੋਂ ਗੱਲ ਨਜਾਇਜ਼ ਹੋਵੇ। ਤੇ ਸਰਕਾਰ ਕੋਈ ਕਹੂਗੀ ਜੀ ਕਿ ਇਹ ਭਾਈ ਤੁਹਾਡਾ ਪ੍ਰਦਰਸ਼ਨ ਵਾਜਬ ਆ ਸਾਡੇ ਖਿਲਾਫ? ਸਰਕਾਰ ਤੁਹਾਨੂੰ ਇਹ ਗੱਲ ਕਹੂਗੀ ਕਿ ਆਹ ਪ੍ਰਦਰਸ਼ਨ ਤੁਹਾਡਾ ਨਜਾਇਜ਼ ਆ ਸਾਡੇ ਖਿਲਾਫ? ਉਹ ਤਾਂ ਨਜਾਇਜ਼ ਹੀ ਕਹੂਗੀ, ਉਹਨੇ ਕਦੇ ਜਾਇਜ਼ ਨਹੀਂ ਕਹਿਣਾ। ਜੇ ਆਪ ਦੀ ਥਾਂ ਤੇ ਕੋਈ ਹੋਰ ਪਾਰਟੀ ਦੀ ਸਰਕਾਰ ਹੁੰਦੀ, ਉਹਨੇ ਵੀ ਇਹੀ ਕਹਿਣਾ ਸੀ। ਪਰ ਵਰਤਮਾਨ ਸਰਕਾਰ ਇਹ ਗੱਲ ਕਹਿੰਦੀ ਹੁੰਦੀ ਸੀ ਕਿ ਘੋੜੇ ਵਾਲੀਆਂ ਬੱਸਾਂ ਨੂੰ ਅਸੀਂ ਸਲਾਮਤ ਰੱਖਾਂਗੇ, ਇਹਨਾਂ ਦੇ ਬੇੜੇ ਦੇ ਵਿੱਚ ਵਾਧਾ ਕਰਾਂਗੇ, ਬੇੜਾ ਬਹਾ ਦਿਆਂਗੇ, ਇਹ ਨਹੀਂ ਗੱਲ ਕਹੀ ਗਈ ਸੀ। ਅੱਜ ਬੇੜਾ ਬਹਿ ਚੁੱਕਿਆ ਹੈ ਆਰਥਿਕ ਤੌਰ ਤੇ। ਤੇ ਇੱਕ ਜਿਹੜੀ ਚਿੱਠੀ ਆ ਮੇਰੇ ਕੋਲ ਪਈ ਆ, ਜਿਹੜੀ ਕਿ ਸਰਕਾਰ ਦੇ ਵੱਲੋਂ, ਡਿਪੂ ਦੇ ਵੱਲੋਂ, ਜਲੰਧਰ ਡਿਪੂ ਦੇ ਵੱਲੋਂ ਇੱਕ ਮੁਲਾਜ਼ਮ ਨੂੰ ਜਾਰੀ ਕੀਤੀ ਗਈ ਵੀ ਤੈਨੂੰ ਸਸਪੈਂਡ ਕਰ ਦਿੱਤਾ ਗਿਆ। ਉਹ ਤੁਹਾਨੂੰ ਮੈਂ ਪੜ੍ਹ ਕੇ ਸੁਣਾ ਦਿੰਦਾ ਵੀ ਵਿੱਚ ਕਿਹਾ ਕੀ ਗਿਆ। ਇਹਦੇ ਵਿੱਚ ਕਿਹਾ ਗਿਆ ਕਿ ਅੱਜ ਤੁਹਾਨੂੰ, ਯਾਨੀ ਕਿ ਬਿਕਰਮਜੀਤ ਸਿੰਘ ਨੂੰ, ਗੈਰ ਕਾਨੂੰਨੀ ਹੜਤਾਲ ਦੇ ਵਿੱਚ ਸ਼ਾਮਲ ਹੋ ਕੇ ਡਿਊਟੀ ਸੈਕਸ਼ਨ ਵੱਲੋਂ ਲਾਏ ਗਏ ਰੋਟੇ ਦੇ ਮੁਤਾਬਕ 380 ਕਿਲੋਮੀਟਰ ਮਿਸ ਕੀਤੇ ਗਏ ਤੇ ਰੂਟ ਮੁਕੇਰੀਆਂ ਜਲੰਧਰ, ਅੰਮ੍ਰਿਤਸਰ ਜਲੰਧਰ, ਪਠਾਨਕੋਟ ਉੱਤੇ ਪਨ ਬੱਸ ਦੀ ਸੇਵਾ ਨਾ ਦੇਣ ਕਰਕੇ ਪਬਲਿਕ ਦੇ ਵਿੱਚ ਬਦਨਾਮੀ ਹੋਈ ਹੈ। ਉੱਥੇ ਪਬਲਿਕ ਨੂੰ ਪਰੇਸ਼ਾਨੀ ਦਾ ਸਾਹਮਣਾ ਵੀ ਕਰਨਾ ਪਿਆ ਤੇ ਵਿਭਾਗ ਦਾ 11,939 ਰੁਪਏ ਦਾ ਵਿੱਤੀ ਤੌਰ ਦੇ ਉੱਤੇ ਨੁਕਸਾਨ ਹੋਇਆ। 28/11/2025 ਨੂੰ ਤੁਹਾਨੂੰ ਨਿਮਨ ਹਸਤਾਖਰ ਵੱਲੋਂ ਇਸ ਸੰਬੰਧੀ ਨੋਟਿਸ ਵੀ ਜਾਰੀ ਕੀਤਾ ਗਿਆ ਸੀ। ਤੁਹਾਨੂੰ ਤੁਰੰਤ ਡਿਊਟੀ ਦੇ ਉੱਤੇ ਹਾਜ਼ਰ ਹੋਣ ਦੀ ਹਦਾਇਤ ਕੀਤੀ ਗਈ, ਪਰ 29/11 ਨੂੰ ਡਿਊਟੀ ਦੇ ਉੱਤੇ ਤੁਸੀਂ ਹਾਜ਼ਰ ਨਹੀਂ ਹੋਏ, ਜਿਹਦੇ ਕਰਕੇ ਨੁਕਸਾਨ ਹੋਇਆ। ਤੁਸੀਂ ਗੈਰ ਕਾਨੂੰਨੀ ਹੜਤਾਲ ਦੇ ਵਿੱਚ ਸ਼ਾਮਲ ਹੋਏ ਤੇ 301 ਕਿਲੋਮੀਟਰ ਮਿਸ ਕੀਤੇ। ਤੁਸੀਂ ਗੈਰ ਕਾਨੂੰਨੀ ਹੜਤਾਲ ਦੇ ਵਿੱਚ ਭਾਗ ਲਿਆ। ਇਸ ਨਾਲ ਜਿੱਥੇ ਵਿਭਾਗ ਦੀ ਬੱਸ ਸਰਵਿਸ ਦੀ ਬਦਨਾਮੀ ਹੋਈ, ਉੱਥੇ 9520 ਰੁਪਏ ਦਾ ਵਿੱਤੀ ਨੁਕਸਾਨ ਹੋਇਆ। ਇਸ ਤਰ੍ਹਾਂ ਤੁਹਾਡੇ ਵੱਲੋਂ ਹੁਣ ਤੱਕ 21,459 ਰੁਪਏ ਦਾ ਨੁਕਸਾਨ ਕਰ ਦਿੱਤਾ ਗਿਆ। ਇਸ ਗੱਲ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਜੋ ਐਗਰੀਮੈਂਟ ਦੀਆਂ ਸ਼ਰਤਾਂ ਦੇ ਵਿੱਚ ਨੰਬਰ 15 ਦੇ ਮੁਤਾਬਕ ਵਿੱਤੀ ਨੁਕਸਾਨ ਹੋਣ ਦੇ ਕਰਕੇ ਤੁਹਾਡੀਆਂ ਸੇਵਾਵਾਂ ਜਿਹੜੀਆਂ ਉਹ ਖਤਮ ਕੀਤੀਆਂ ਜਾਂਦੀਆਂ, ਯਾਨੀ ਕਿ ਤੁਹਾਨੂੰ ਅਸੀਂ ਸਸਪੈਂਡ ਕਰ ਦਿੱਤਾ ਹੈ। ਇਹ ਆਈਆਂ ਵੱਖ-ਵੱਖ ਹੜਤਾਲੀਆਂ ਨੂੰ ਚਿੱਠੀਆਂ, ਉਹਨਾਂ ਨੂੰ ਕਰ ਦਿੱਤਾ ਗਿਆ ਸਸਪੈਂਡ। ਚਿੱਠੀ ਵਿਚਲੀ ਕੱਲੀ ਕੱਲੀ ਇਬਾਰਤ ਦੇ ਉੱਤੇ ਮੈਨੂੰ ਹਾਸਾ ਇਸ ਕਰਕੇ ਆਉਂਦਾ, ਉਹ ਕਹਿੰਦੇ ਜੀ ਰੋਡਵੇਜ਼ ਵਿਭਾਗ ਦੀ ਬਦਨਾਮੀ ਹੋਈ ਆ। ਝੰਡੇ ਕਿਹੜੇ ਵੇਲੇ ਝੂਲਦੇ ਸੀ ਪਹਿਲਾਂ ਇਹ ਦੱਸੋ। ਅੱਜ ਬੱਸਾਂ ਦੀਆਂ ਗੁੱਡੀਆਂ ਘਸੀਆਂ ਪਈਆਂ, ਟਾਇਰ ਪਵਾਉਣ ਵਾਲੇ ਆ। ਸੈਂਕੜੇ ਬੱਸਾਂ ਐਸੀਆਂ, ਸ਼ਾਇਦ ਇਹ ਸੈਂਕੜੇ ਤੋਂ ਵੀ ਵੱਧ ਹੋਣ, ਜਿਨ੍ਹਾਂ ਦੀਆਂ ਗੁੱਡੀਆਂ ਘਸੀਆਂ ਪਈਆਂ, ਮੁਲਾਜ਼ਮਾਂ ਦੀਆਂ ਵੇਲੇ ਸਿਰ ਤਨਖਾਹਾਂ ਨਹੀਂ ਆਉਂਦੀਆਂ, ਕੱਚਿਆਂ ਨੂੰ ਪੱਕੇ ਨਹੀਂ ਕੀਤਾ ਜਾ ਰਿਹਾ, ਆਊਟਸੋਰਸ ਨੂੰ ਵਿਭਾਗ ਦੇ ਵਿੱਚ ਨਹੀਂ ਲਿਆਂਦਾ ਜਾ ਰਿਹਾ। ਤੁਸੀਂ ਪ੍ਰਾਈਵੇਟਕਰਨ ਕਰਨ ਲੱਗੇ ਹੋ ਵਿਭਾਗ ਦਾ ਤੇ ਇਹਦੇ ਨਾਲ ਇੱਜ਼ਤ ਬਣੀ ਸੀ ਤੇ ਜੇਕਰ ਹੜਤਾਲ ਹੋ ਗਈ ਤਾਂ ਬਦਨਾਮੀ ਹੋ ਗਈ, ਇਹ ਕਿਹੜੀ ਗੱਲ ਹੋਈ? ਤੁਸੀਂ ਇਹ ਗੱਲ ਕਹਿੰਦੇ ਜੀ ਕਿ 29,000, 25,000, 15,000 ਰੁਪਏ ਦਾ ਵਿੱਤੀ ਤੌਰ ਦੇ ਉੱਤੇ ਤੁਸੀਂ ਘਾਟਾ ਪਾਇਆ। ਜਦੋਂ ਤੁਸੀਂ ਮੁਫਤ ਦੇ ਵਿੱਚ ਸਫ਼ਰ ਦੇਣ ਦੀ ਗੱਲ ਕੀਤੀ, ਘਾਟਾ ਤਾਂ ਉਸੇ ਵੇਲੇ ਪੈਣਾ ਸ਼ੁਰੂ ਹੋ ਗਿਆ ਸੀ। ਤੁਸੀਂ ਮੰਗਾਂ ਮੰਨੀਆਂ ਹੋਣ ਤੇ ਵਾਜਬ ਮੰਗਾਂ ਮੰਨੀਆਂ ਹੋਣ ਤੇ ਜੇਕਰ ਇਹ ਫੇਰ ਵੀ ਹੜਤਾਲ ਦੇ ਉੱਤੇ ਜਾਣ ਤੇ ਫਿਰ ਤਾਂ ਗਲਤ ਗੱਲ ਆ। ਅਸਲ ਦੇ ਵਿੱਚ ਪਹਿਲਾਂ ਤੁਸੀਂ ਇਹ ਗੱਲ ਕਹਿੰਦੇ ਸੀ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਕਿ ਭਾਈ ਰੋਡਵੇਜ਼ ਨੂੰ ਬਚਾਉਣਾ ਸਾਡਾ ਪਹਿਲ ਭਲੱਕੜਾ ਕਦਮ ਹੋਊਗਾ, ਅਸੀਂ ਰੋਡਵੇਜ਼ ਮੁਲਾਜ਼ਮਾਂ ਦੀ ਸਾਰ ਲਵਾਂਗੇ, ਅਸੀਂ ਰੋਡਵੇਜ਼ ਮੁਲਾਜ਼ਮਾਂ ਦੇ ਨਾਲ ਖੜਾਂਗੇ, ਅਸੀਂ ਧਰਨੇ ਪ੍ਰਦਰਸ਼ਨ ਕਰਨ ਦਾ ਮੌਕਾ ਹੀ ਨਹੀਂ ਦੇਵਾਂਗੇ। ਤੇ ਅੱਜ ਭਾਈ ਸਭ ਕੁਝ ਉਲਟ ਹੋਈ ਜਾਂਦਾ। ਅੱਜ ਅਸੀਂ ਇਹ ਵੀ ਦੇਖਦੇ ਹਾਂ ਵੀ ਭਾਈ ਮੁਲਾਜ਼ਮਾਂ ਦੇ ਡਾਂਗ ਫਿਰਦੀ ਆ। ਅੱਜ ਅਸੀਂ ਇਹ ਵੀ ਦੇਖਦੇ ਹਾਂ ਵੀ ਭਾਈ ਮੁਲਾਜ਼ਮਾਂ ਨੂੰ ਘੜੀਸਿਆ ਜਾਂਦਾ। ਅੱਜ ਅਸੀਂ ਪੱਗਾਂ ਲੱਥਦੀਆਂ ਵੀ ਦੇਖਦੇ ਹਾਂ। ਰੋਡਵੇਜ਼ ਮੁਲਾਜ਼ਮਾਂ ਦੀ ਕੁਝ ਹੱਦ ਤੱਕ ਗਲਤੀ ਹੋ ਸਕਦੀ ਹੈ, ਮੈਂ ਨਹੀਂ ਕਹਿੰਦਾ, ਪਰ ਜਿਹੜੀਆਂ ਆਪ ਜੀ ਗਲਤੀਆਂ ਕਰ ਰਹੇ ਹੋ ਇਹ ਵੀ ਬਰਦਾਸ਼ਤ ਵਾਲੀਆਂ ਨਹੀਂ ਆ। ਤੁਸੀਂ ਉਵੇਂ ਨਹੀਂ ਹੋ ਜਿਵੇਂ ਕਿ ਪਹਿਲਾਂ ਕਹਿੰਦੇ ਹੁੰਦੇ ਸੀ ਵੀ ਜੇ ਸਾਨੂੰ ਮੌਕਾ ਮਿਲ ਗਿਆ ਤਾਂ ਅਸੀਂ ਆਹ ਇਉਂ ਕਰ ਦਿਆਂਗੇ। ਰੋਡਵੇਜ਼ ਦਾ ਮਤਲਬ ਮੁਫਤ ਵਾਲੀਆਂ ਬੱਸਾਂ ਰਹਿ ਗਿਆ ਤੇ ਮੁਫਤੀਆ ਤੁਸੀਂ ਸਫ਼ਰ ਸ਼ੁਰੂ ਕਰਵਾਏ ਕਿਉਂਕਿ ਤੁਹਾਨੂੰ ਵੋਟਾਂ ਦੀ ਲੋੜ ਸੀ।
ਕਿਉਂਕਿ ਤੁਸੀਂ ਵੋਟਾਂ ਚਾਹੁੰਦੇ ਸੀ, ਤੁਹਾਨੂੰ ਪਤਾ ਵੀ ਚੋਗਾ ਕਿਵੇਂ ਪਾਉਣਾ। ਅੱਜ ਪੰਜਾਬ ਦੇ ਵਿੱਚ ਪ੍ਰਤੀ ਵਿਅਕਤੀ ਕਰਜ਼ਾ ਸਭ ਤੋਂ ਵੱਧ ਆ, ਬਾਕੀ ਸੂਬਿਆਂ ਦੇ ਨਾਲੋਂ ਵੱਧ ਆ। ਉਹਦਾ ਮਤਲਬ ਇਹ ਨਹੀਂ ਕਿ ਭਾਈ ਉਹਨਾਂ ਨੇ ਕੁਝ ਕਰ ਲਿਆ ਐਸਾ ਵੀ ਉਹਨਾਂ ਨੇ ਖਜ਼ਾਨਾ ਆਪ ਖਾ ਲਿਆ। ਤੁਸੀਂ ਉਜਾੜਿਆ ਸਮੇਂ-ਸਮੇਂ ਦੀਆਂ ਸਰਕਾਰਾਂ ਨੇ, ਤੇ ਤੁਸੀਂ ਖਰਚਾ ਵਧਾਇਆ ਤੇ ਕਰਜ਼ਾ ਵਧਾਇਆ, ਜਿਹਦੇ ਕਰਕੇ ਔਸਤਨ ਪ੍ਰਤੀ ਵਿਅਕਤੀ ਕਰਜ਼ਾ ਜਿਹੜਾ ਉਹ 1,20,000 ਰੁਪਈਆ ਪ੍ਰਤੀ ਵਿਅਕਤੀ ਤੋਂ ਉੱਤੇ ਹੋ ਗਿਆ। ਇਹ ਅੱਜ ਪੰਜਾਬ ਦੇ ਵਿੱਤੀ ਤੌਰ ਦੇ ਉੱਤੇ ਹਾਲਾਤ ਆ। ਰੋਡਵੇਜ਼ ਮੁਲਾਜ਼ਮਾਂ ਦੀਆਂ ਮੰਗਾਂ ਪੂਰੀਆਂ ਹੋਣੀਆਂ ਚਾਹੀਦੀਆਂ। ਤੁਸੀਂ ਇਹ ਗੱਲ ਕਹਿੰਦੇ ਵੀ ਸਸਪੈਂਡ ਕਰਤੇ ਹੋਰ ਹੈਗੇ ਆ, ਇਹ ਬਿਲਕੁਲ ਉਹ ਤਰੀਕਾ ਜਿਵੇਂ ਕਿ ਕਿਸੇ ਵੇਲੇ ਤਹਿਸੀਲਦਾਰਾਂ ਨੇ ਹੜਤਾਲ ਕੀਤੀ ਸੀ ਤੇ ਇਹ ਗੱਲ ਕਹੀ ਗਈ ਸੀ ਕਿ ਭਾਈ ਆ ਫਲਾਣੇ ਫਲਾਣੇ ਰਜਿਸਟਰੀਆਂ ਕਰਿਆ ਕਰਨਗੀਆਂ, ਕੱਢ ਦਿਓ ਇਹਨਾਂ ਨੂੰ। ਉਦੋਂ ਤਾਂ ਚਲੋ ਭ੍ਰਿਸ਼ਟਾਚਾਰ ਦੇ ਖਿਲਾਫ ਗੱਲ ਸੀ, ਉਹ ਭ੍ਰਿਸ਼ਟਾਚਾਰੀ ਦਾ ਸਾਥ ਦਿੰਦੇ ਸੀ, ਸਰਕਾਰ ਇਹ ਗੱਲ ਕਹਿੰਦੀ ਸੀ। ਪਰ ਇੱਥੇ ਤਾਂ ਭ੍ਰਿਸ਼ਟਾਚਾਰ ਦੀ ਗੱਲ ਨਹੀਂ, ਇੱਥੇ ਤਾਂ ਹੱਕੀ ਮੰਗਾਂ ਦੀ ਗੱਲ ਆ। ਤੁਸੀਂ ਤਰਕ ਨਾਲ ਉੱਤਰ ਦਿਓ ਕਿ ਰੋਡਵੇਜ਼ ਨੂੰ ਬਚਾਉਣ ਦੇ ਲਈ ਸਾਡੇ ਕੋਲੇ ਆਹ ਤਰੀਕਾ ਹੈਗਾ, ਸਾਡੇ ਕੋਲੇ ਰੋਡ ਮੈਪ ਆਹ ਹੈਗਾ, ਅਸੀਂ ਇਹ ਬਚਾ ਹੀ ਲੈਣਾ। ਸਾਡੇ ਕੋਲੇ ਬਹੁਤ ਸਾਰੀ ਕੋਈ ਵਿਧੀ ਹੈਗੀ ਆ, ਸਾਡੇ ਕੋਲੇ ਬਹੁਤ ਸਾਰੇ ਹੈਗੇ ਜੀ ਇਹੋ ਜਿਹੀ ਗਿੱਦੜ ਸਿੰਗੀ ਹੈਗੀ ਆ, ਜਿਹਦੇ ਕਰਕੇ ਅਸੀਂ ਰੋਡਵੇਜ਼ ਡਿਪਾਰਟਮੈਂਟ ਨੂੰ ਵਿਕਣ ਨਹੀਂ ਦਿਆਂਗੇ, ਨਿੱਜੀ ਹੱਥਾਂ 'ਚ ਜਾਣ ਨਹੀਂ ਦਿਆਂਗੇ। ਮੁਲਾਜ਼ਮਾਂ ਦੀ ਬਾਂਹ ਮਰੋੜਨ ਦੇ ਨਾਲੋਂ ਖਰਚੇ ਘਟਾਉਣ ਬਾਰੇ, ਆਪਣੇ ਖਰਚਿਆਂ ਨੂੰ ਘਟਾਉਣ ਬਾਰੇ ਸੋਚੋ, ਪਾਵਰਕਾਮ ਡਿਪਾਰਟਮੈਂਟ ਬਚਾਉਣ ਬਾਰੇ ਸੋਚੋ, ਜੋ ਖਜ਼ਾਨੇ ਦੇ ਉੱਤੇ ਭਾਰ ਪੈ ਰਿਹਾ ਇਹਦੇ ਬਾਰੇ ਸੋਚੋ, ਜੋ ਇਸ ਵੇਲੇ ਉਜਾੜਾ ਪੈ ਰਿਹਾ ਉਹਦੇ ਬਾਰੇ ਸੋਚੋ। ਇਹ ਮੁਲਾਜ਼ਮ ਆਪਣੀ ਥਾਂ ਦੇ ਉੱਤੇ ਠੀਕ ਆ। ਤੁਸੀਂ ਦੇਖੋ ਵੀ ਘੁੰਮ ਕੇ ਗੱਲ ਫਿਰ ਤੁਹਾਡੇ ਤੇ ਆਉਣੀ ਆ। ਔਰ ਤੁਸੀਂ ਇਹ ਗੱਲ ਕਹਿਤੀ ਵੀ ਨਾਇਬ ਤਹਿਸੀਲਦਾਰ ਰਜਿਸਟਰੀਆਂ ਕਰਿਆ ਕਰਨਗੇ, ਪਟਵਾਰੀਆਂ ਨੂੰ ਤਹਿਸੀਲਦਾਰ ਦਫ਼ਤਰਾਂ ਦੇ ਵਿੱਚ ਬਿਠਾ ਦਿਓ। ਹੁਣ ਬੱਸਾਂ ਚਲਾਉਣ ਲਈ ਕੌਣ ਲੈ ਕੇ ਆਉਂਗੇ, ਘਰਾਂ ਦੇ ਵਿੱਚੋਂ ਕਿ ਵਲੰਟੀਅਰ ਲੈ ਕੇ ਆਉਂਗੇ? ਕੰਡਕਟਰ ਆ ਜਿਹੜੇ ਸੀਟੀਆਂ ਮਾਰਨ ਵਾਸਤੇ ਕੋਈ ਆਪਦੇ ਘਰੋਂ ਲੈ ਕੇ ਆਉਂਗੇ ਜਾਂ ਕਿਹਨੂੰ ਲੈ ਕੇ ਆਉਂਗੇ? ਇਸ ਮਸਲੇ ਨੂੰ ਢੁਕਵੇਂ ਤਰੀਕੇ ਨਾਲ ਹੱਲ ਕਰੋ, ਨਾ ਕਿ ਇਹ ਵੀ ਕੱਢ ਦਿਓ, ਕੱਢ ਦਿਓ, ਕੱਢ ਦਿਓ, ਕੱਢ ਦਿਓ, ਕੱਢ ਦਿਓ। ਸੰਘਰਸ਼ਕਾਰੀ ਇੰਨੇ ਮਾੜੇ ਨਹੀਂ, ਹੁਣ ਤੱਕ ਇਹੀ ਬੱਸਾਂ ਚਲਾਉਂਦੇ ਰਹੇ ਆ।